ਖਾਸ ਗੱਲ ਕਰਾਂਗੇ surinder sai bakarpur ਵਾਲਿਆਂ ਦੀ, ਜੋ ਲੋਕਾਂ ਦੇ ਪਾਸਪੋਰਟ ਤੇ ਸਾਈਨ ਕਰ ਵੀਜ਼ੇ ਲਵਾਉਂਦੇ ਨੇ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਮੈਂ ਇੱਕ ਵੀਡੀਓ ਦੇਖੀ ਸੀ, ਜਿਸ 'ਚ ਇੱਕ ਲੜਕੀ ਇੰਟਰਵਿਊ ਦੇ ਰਹੀ ਕਿ ਮੇਰੇ ਪਾਸਪੋਰਟ ਤੇ sai surinder shah ji ਨੇ ਸਾਈਨ ਕੀਤੇ ਤੇ ਕਿਹਾ ਜਾ ਤੇਰਾ ਵੀਜ਼ਾ ਆ ਜਾਊ। ਉਸ ਬੀਬੀ ਨੇ ਵੀਜ਼ਾ ਅਪਲਾਈ ਕਰ ਦਿੱਤਾ। ਬੀਬੀ ਨੂੰ ਐਮਬੈਸੀ ਤੋਂ ਚਿੱਠੀ ਆਈ। ਉਸਨੇ ਬਾਬਾ ਜੀ ਨੂੰ ਫੋਨ ਕੀਤਾ ਕਿ ਚਿੱਠੀ ਆ ਗਈ। ਬਾਬਾ ਜੀ ਕਹਿੰਦੇ ਖੋਲ ਚਿੱਠੀ, ਤੇਰਾ ਵੀਜ਼ਾ ਆਇਆ ਪਿਆ। ਚਿੱਠੀ ਖੋਲੀ ਤਾਂ ਅੱਗੇ ਰਿਫਿਊਜ਼ਲ। ਬਾਬੇ ਨੇ ਫੋਨ ਕੱਟ ਦਿੱਤਾ। ਫਿਰ ਬੀਬੀ ਨੇ ਬਾਬਾ ਜੀ ਨੂੰ ਫੋਨ ਲਾਇਆ। ਬਾਬਾ ਕਹਿੰਦਾ ਦੁਬਾਰਾ ਵੀਜ਼ਾ ਅਪਲਾਈ ਕਰ। ਬੀਬੀ ਜੀ ਨੇ ਦੁਬਾਰਾ ਵੀਜ਼ਾ ਅਪਲਾਈ ਕੀਤਾ ਤੇ ਫਿਰ ਰਿਫਿਊਜ਼ਲ। ਸੁਣਨ ਵਿੱਚ ਇਹ ਵੀ ਆਇਆ ਕਿ ਬਾਬਾ ਜੀ ਨੂੰ ਆਪ ਅਮਰੀਕਾ ਦਾ ਵੀਜ਼ਾ ਨਹੀਂ ਮਿਲਿਆ। ਹੁਣ ਕੱਲ ਦੀ ਇੱਕ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ, ਜਿਸ 'ਚ ਸੁਰਿੰਦਰ ਬਾਬਾ ਜੀ ਕਿਸੇ ਬੀਬੀ ਨਾਲ ਬਹਿਸ ਕਰਦੇ ਨਜ਼ਰ ਆ ਰਹੇ ਨੇ। ਬਾਬੇ ਤੇ ਉਸਦੇ ਚੇਲਿਆਂ ਨੂੰ ਹੋਰ ਗੱਲ ਤਾਂ ਕੋਈ ਆ ਨਹੀਂ ਰਹੀ, ਬੀਬੀ ਦੀ ਮਾਂ ਭੈਣ ਨੂੰ ਗਾਲਾਂ ਕੱਢੀ ਜਾ ਰਹੇ ਨੇ। ਤੁਸੀਂ ਵੀ ਵੇਖ ਲਓ, ਗਾਲਾਂ ਵਾਲੀ ਜਗ੍ਹਾ ਆਪਾਂ ਬੀਪ ਲਗਾ ਦਿੱਤੀ, ਕਿਉਂਕਿ ਭਾਈ ਆਪਾਂ ਆ ਗੰਦ ਨਹੀਂ ਸੁਣ ਸਕਦੇ, ਭਾਵੇਂ ਕਿਸੇ ਬਾਬੇ ਲਈ ਬੋਲਿਆ ਹੋਵੇ। ਪੰਜਵੀਂ ਪਾਤਸ਼ਾਹੀ ਦੀ ਸ਼ਹੀਦੀ ਵਿੱਚ ਇਹਨਾਂ ਸਖੀ ਸਰਵਰੀਆਂ ਦਾ ਸਭ ਤੋਂ ਵੱਡਾ ਰੋਲ ਸੀ। ਕਿਰਤ ਕਰਨਾ ਜਾਂ ਕਾਤਲ, ਕਿਉਂਕਿ ਸ਼ਹੀਦ ਕਰਨ ਵਾਲੇ ਤੇ ਕਰਵਾਉਣ ਵਾਲੇ ਦੋਵੇਂ ਕਾਤਲ ਹੁੰਦੇ ਆ, ਤੇ ਕਾਤਲਾਂ ਨੂੰ ਪੂਜਣ ਵਾਲੇ ਕੌਣ ਹੋਏ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਵਲਜੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਜੀ। ਸੋ ਦਰਸ਼ਕੋ, ਅੱਜ ਦਾ ਵਿਸ਼ਾ ਬਹੁਤ ਹੀ ਗੰਭੀਰ ਹੈ ਤੇ ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ। ਪੰਜਾਬ ਦੀ ਇੱਕ ਬਹੁਤ ਵੱਡੀ ਵਸੋਂ ਡੇਰਿਆਂ 'ਚ ਜਾਂਦੀ ਹੈ ਤੇ ਉੱਥੇ ਆਪਣੇ ਆਪ ਰੱਬ ਬਣ ਕੇ ਬੈਠੇ ਬੰਦਿਆਂ ਤੋਂ ਉਮੀਦਾਂ ਕਰਦੀ ਹੈ ਕਿ ਉਹ ਸਾਡੇ ਦੁੱਖ ਕੱਟ ਦਊ। ਹੁਣ ਪੰਜਾਬ ਦੇ ਅਜਿਹੇ ਹਾਲਾਤ ਕਿਉਂ ਨੇ? ਇਹ ਵਿਸ਼ਾ ਬਹੁਤ ਹੀ ਗੰਭੀਰਤਾ ਮੰਗਦਾ। ਬਹੁਤੇ ਪੰਜਾਬੀ ਇਹਨਾਂ ਡੇਰਿਆਂ ਦੀਆਂ ਗੋਲਕਾਂ ਭਰਦੇ ਨੇ ਤੇ ਇੱਥੇ ਬੈਠੇ ਬਾਬੇ ਸ਼ਰਧਾ ਦੇ ਨਾਂ ਤੇ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਦੀਆਂ ਜੇਬਾਂ ਢਿੱਲੀਆਂ ਕਰਵਾਉਂਦੇ ਨੇ। ਪੰਜਾਬ ਦਾ ਬਹੁਤ ਵੱਡਾ ਹਿੱਸਾ ਸਮਾਧਾਂ ਨੂੰ, ਮੜੀਆਂ ਨੂੰ ਪੂਜਦਾ। ਦੇਸ਼ 'ਚ ਇਸ ਵਿੱਚ ਪੜ੍ਹੇ ਲਿਖੇ ਵੀ ਨੇ ਤੇ ਅਨਪੜ੍ਹ ਵੀ ਨੇ, ਪਰ ਪੂਜਦੇ ਕਿਉਂ ਨੇ? ਇਸ ਪਿੱਛੇ ਤਰਕ ਆਪੋ ਆਪਣੇ ਨੇ। ਸੋ ਅੱਜ ਖਾਸ ਗੱਲ ਕਰਾਂਗੇ surinder sai bakarpur ਵਾਲਿਆਂ ਦੀ, ਜੋ ਲੋਕਾਂ ਦੇ ਪਾਸਪੋਰਟ ਤੇ ਸਾਈਨ ਕਰ ਵੀਜ਼ੇ ਲਵਾਉਂਦੇ ਨੇ। ਸੋ ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮੋਹਾਲੀ 'ਚ ਇੱਕ ਜਗ੍ਹਾ ਬਾਕਰਪੁਰ, ਉੱਥੇ ਇੱਕ ਡੇਰਾ ਹੈ ਤੇ ਉਸ ਡੇਰੇ ਨੂੰ ਚਲਾਉਣ ਵਾਲੇ ਨੇ ਸੁਰਿੰਦਰ ਸ਼ਾਹ ਜੀ।
ਵੱਡੇ ਵੱਡੇ ਪੰਜਾਬੀ ਇੰਡਸਟਰੀ ਦੇ ਮੰਨੇ ਪਰਮੰਨੇ ਚਿਹਰੇ ਵੀ ਉੱਥੇ ਜਾ ਕੇ ਆਏ ਨੇ। ਹੁਣ ਥੋੜੇ ਟਾਈਮ 'ਚ ਹੀ ਬਾਬਾ ਜੀ ਨੇ ਬਹੁਤ ਪ੍ਰਸਿੱਧੀ ਹਾਸਲ ਕੀਤੀ ਹੈ, ਕਿਉਂਕਿ ਬਾਬਾ ਜੀ ਕੋਲ ਆਉਂਦੇ ਲੋਕ ਖਾਲੀ ਪਾਸਪੋਰਟ ਲੈ ਕੇ ਨੇ ਤੇ ਬਾਬਾ ਜੀ ਬਸ ਬਿਨਾਂ ਕਿਸੇ ਪੈਨ ਜਾਂ ਪੈਨਸਲ ਤੋਂ ਹਵਾ 'ਚ ਪਾਸਪੋਰਟ ਤੇ ਸਾਈਨ ਕਰਦੇ ਨੇ ਤੇ ਠਾਹ ਵੀਜ਼ਾ ਮਿਲ ਜਾਂਦਾ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਮੈਂ ਇੱਕ ਵੀਡੀਓ ਦੇਖੀ ਸੀ, ਜਿਸ 'ਚ ਇੱਕ ਲੜਕੀ ਇੰਟਰਵਿਊ ਦੇ ਰਹੀ ਕਿ ਮੇਰੇ ਪਾਸਪੋਰਟ ਤੇ sai surinder shah ji ਨੇ ਸਾਈਨ ਕੀਤੇ ਤੇ ਕਿਹਾ ਜਾ ਤੇਰਾ ਵੀਜ਼ਾ ਆ ਜਾਊ। ਉਸ ਬੀਬੀ ਨੇ ਵੀਜ਼ਾ ਅਪਲਾਈ ਕਰ ਦਿੱਤਾ। ਬੀਬੀ ਨੂੰ ਐਮਬੈਸੀ ਤੋਂ ਚਿੱਠੀ ਆਈ। ਉਸਨੇ ਬਾਬਾ ਜੀ ਨੂੰ ਫੋਨ ਕੀਤਾ ਕਿ ਚਿੱਠੀ ਆ ਗਈ। ਬਾਬਾ ਜੀ ਕਹਿੰਦੇ ਖੋਲ ਚਿੱਠੀ, ਤੇਰਾ ਵੀਜ਼ਾ ਆਇਆ ਪਿਆ। ਚਿੱਠੀ ਖੋਲੀ ਤਾਂ ਅੱਗੇ ਰਿਫਿਊਜ਼ਲ। ਬਾਬੇ ਨੇ ਫੋਨ ਕੱਟ ਦਿੱਤਾ। ਫਿਰ ਬੀਬੀ ਨੇ ਬਾਬਾ ਜੀ ਨੂੰ ਫੋਨ ਲਾਇਆ। ਬਾਬਾ ਕਹਿੰਦਾ ਦੁਬਾਰਾ ਵੀਜ਼ਾ ਅਪਲਾਈ ਕਰ। ਬੀਬੀ ਜੀ ਨੇ ਦੁਬਾਰਾ ਵੀਜ਼ਾ ਅਪਲਾਈ ਕੀਤਾ ਤੇ ਫਿਰ ਰਿਫਿਊਜ਼ਲ। ਹੁਣ ਬੀਬੀ ਨੂੰ ਸਮਝ ਆ ਗਈ ਕਿ ਬਸ ਬਾਬਾ ਜੀ ਦੀਆਂ ਤੇ ਗੱਲਾਂ ਹੀ ਨੇ, ਕੋਈ ਚਮਤਕਾਰ ਨਹੀਂ। ਸੋ ਜੇ ਸੌ ਬੰਦੇ ਬਾਬੇ ਕੋਲ ਪਾਸਪੋਰਟ ਲੈ ਕੇ ਆਉਂਦੇ ਤੇ ਉਹਨਾਂ ਚੋਂ ਦਸ ਵੀਹ ਦੇ ਜੇ ਵੀਜ਼ੇ ਲੱਗ ਜਾਣ ਤਾਂ ਉਹਨਾਂ ਨੇ ਤਾਂ ਬਾਬੇ ਦਾ ਪ੍ਰਚਾਰ ਰੱਜ ਕੇ ਕਰਨਾ ਹੀ ਹੈ, ਤੇ ਦੂਜਾ ਕੈਨੇਡਾ ਵਰਗੇ ਮੁਲਕਾਂ ਚੋਂ ਪੈਸੇ ਕਮਾ ਕੇ ਬਾਬਾ ਜੀ ਨੂੰ ਹਰ ਮਹੀਨੇ ਭੇਜਣੇ ਵੀ ਨੇ। ਬਾਬਾ ਜੀ ਵੀ ਖੁਸ਼ ਤੇ ਭਗਤ ਵੀ ਖੁਸ਼। ਸੁਣਨ ਵਿੱਚ ਇਹ ਵੀ ਆਇਆ ਕਿ ਬਾਬਾ ਜੀ ਨੂੰ ਆਪ ਅਮਰੀਕਾ ਦਾ ਵੀਜ਼ਾ ਨਹੀਂ ਮਿਲਿਆ। ਹੁਣ ਕੱਲ ਦੀ ਇੱਕ ਨਵੀਂ ਵੀਡੀਓ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ, ਜਿਸ 'ਚ ਸੁਰਿੰਦਰ ਬਾਬਾ ਜੀ ਕਿਸੇ ਬੀਬੀ ਨਾਲ ਬਹਿਸ ਕਰਦੇ ਨਜ਼ਰ ਆ ਰਹੇ ਨੇ। ਬਾਬੇ ਤੇ ਉਸਦੇ ਚੇਲਿਆਂ ਨੂੰ ਹੋਰ ਗੱਲ ਤਾਂ ਕੋਈ ਆ ਨਹੀਂ ਰਹੀ, ਬੀਬੀ ਦੀ ਮਾਂ ਭੈਣ ਨੂੰ ਗਾਲਾਂ ਕੱਢੀ ਜਾ ਰਹੇ ਨੇ। ਤੁਸੀਂ ਵੀ ਵੇਖ ਲਓ, ਗਾਲਾਂ ਵਾਲੀ ਜਗ੍ਹਾ ਆਪਾਂ ਬੀਪ ਲਗਾ ਦਿੱਤੀ, ਕਿਉਂਕਿ ਭਾਈ ਆਪਾਂ ਆ ਗੰਦ ਨਹੀਂ ਸੁਣ ਸਕਦੇ, ਭਾਵੇਂ ਕਿਸੇ ਬਾਬੇ ਨੇ ਬੋਲਿਆ ਹੋਵੇ। ਦੇਖਿਆ ਫਿਰ ਐਵੇਂ ਹੁੰਦਾ ਜਦੋਂ ਕੋਈ ਬਾਬਿਆਂ ਦੀ ਕਰਾਮਾਤ ਤੇ ਸਵਾਲ ਉਠਾਏ ਜਾਂ ਉਹਨਾਂ ਨੂੰ ਚੁੱਪ ਕਰਵਾ ਦਿੱਤਾ ਜਾਂਦਾ ਜਾਂ ਫਿਰ ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਜਾਂ ਸਮਾਜ ਵਿੱਚ ਬਦਨਾਮ ਕਰ ਦਿੱਤਾ ਜਾਂਦਾ।
ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਮਾਮਲੇ?
ਇਸ ਨਾਲ ਮੈਂ ਉਦਾਹਰਣ ਜੋੜਦੀ ਹਾਂ ਝੂਠੇ ਸੌਦੇ ਵਾਲੇ ਰਾਮ ਰਹੀਮ ਦੀ। ਉਸਨੇ ਸਮਾਜ ਭਲਾਈ ਲਈ ਸਕੂਲ ਖੋਲੇ, ਹਸਪਤਾਲ ਖੋਲੇ, ਸਫਾਈ ਅਭਿਆਨ ਚਲਾਏ, ਪਰ ਆਪਣੇ ਡੇਰੇ 'ਚ ਇੱਕ ਗੁਫਾ ਬਣਾਈ ਜਿੱਥੇ ਸਾਧਵੀਆਂ ਦਾ ਸ਼ੋਸ਼ਣ ਕੀਤਾ ਜਾਂਦਾ, ਬਲਾਤਕਾਰ ਕੀਤੇ ਜਾਂਦੇ, ਡੇਰੇ 'ਚ ਰਹਿਣ ਵਾਲੇ ਮਰਦਾਂ ਨੂੰ ਨਪੁੰਸਕ ਬਣਾ ਦਿੱਤਾ ਜਾਂਦਾ, ਜਿਸ ਦੀ ਸਜ਼ਾ ਰਾਮ ਰਹੀਮ ਭੁਗਤ ਰਿਹਾ ਤੇ ਉਸਦੇ ਚੇਲੇ ਕਹਿ ਰਹੇ ਕਿ ਬਾਬਾ ਜੀ ਮਿਸ਼ਨ ਤੇ ਜੇਲ੍ਹ ਗਏ ਹੋਏ ਨੇ। ਉਹ ਭਾਈ ਕਿਹੜਾ ਮਿਸ਼ਨ ਜੋ ਬਾਬਾ ਜੀ ਡੇਰੇ 'ਚ ਅਧੂਰਾ ਛੱਡ ਕੇ ਗਿਆ?
ਇੰਨਾ ਅੰਧ ਵਿਸ਼ਵਾਸ ਲੋਕਾਂ 'ਚ, ਲੋਕ ਆਪਣੀਆਂ ਧੀਆਂ ਭੈਣਾਂ ਨੂੰ ਇਕੱਲਿਆਂ ਡੇਰਿਆਂ 'ਚ ਸੇਵਾ ਲਈ ਛੱਡ ਜਾਂਦੇ ਨੇ। ਇੱਕ ਹੋਰ ਉਦਾਹਰਣ ਆਸ਼ੂਤੋਸ਼ ਨੂਰ ਮਹਿਲੀਆ, ਜੋ ਦੋ ਹਜ਼ਾਰ ਚੌਦਾਂ ਦਾ ਇਸ ਜਹਾਨ ਤੋਂ ਚਲਾ ਗਿਆ, ਉਸ ਨੂੰ ਅੱਜ ਤੱਕ ਫਰਿੱਜ 'ਚ ਰੱਖਿਆ ਪਿਆ ਕਿ ਬਾਬਾ ਜੀ ਸਮਾਧੀ 'ਚ ਚਲੇ ਗਏ ਆ। ਹੁਣ ਇਹ ਅੰਨੀ ਸ਼ਰਧਾ ਜਿੱਥੇ ਹੋਵੇ ਤੇ ਡੇਰੇਦਾਰ ਇਹਨਾਂ ਅੰਨੇ ਸ਼ਰਧਾਲੂਆਂ ਦੀਆਂ ਧੀਆਂ ਭੈਣਾਂ ਨਾਲ ਕੁਕਰਮ ਵੀ ਕਰ ਦੇਣ ਤਾਂ ਸ਼ਰਧਾਲੂ ਕਹਿਣਗੇ ਇਸ 'ਚ ਵੀ ਸਾਡਾ ਕੋਈ ਭਲਾ ਹੀ ਹੈ। ਇਹ ਅੰਧ ਵਿਸ਼ਵਾਸ ਇਹਨਾਂ ਡੇਰਿਆਂ 'ਚ ਹੀ ਨਹੀਂ, ਕਈ ਗੁਰੂ ਘਰ ਵੀ ਐਸੇ ਹਨ ਜਿੱਥੇ ਸੰਗਤ ਜਹਾਜ਼ ਚੜਾਉਂਦੀ ਹੈ ਵੀ ਸਾਡਾ ਵੀਜ਼ਾ ਲੱਗ ਜਾਊ। ਉਹ ਵੀ ਗਲਤ ਹੈ। ਪਿੱਛੇ ਜਿਹੇ ਸ਼੍ਰੋਮਣੀ ਕਮੇਟੀ ਨੇ ਫੈਸਲਾ ਲਿਆ ਕਿ ਕਿਸੇ ਵੀ ਗੁਰਦੁਆਰਾ ਸਾਹਿਬ ਅੰਦਰ ਜਹਾਜ਼ ਨਾ ਚੜਾਏ ਜਾਣ, ਪਰ ਹੋਇਆ ਕੀ, ਸੰਗਤ ਗੁਰਦੁਆਰਾ ਸਾਹਿਬ ਦੇ ਬਾਹਰ ਜਹਾਜ਼ ਰੱਖ ਕੇ ਜਾਣ ਲੱਗ ਗਈ। ਇਹ ਜਿਹੜੀ ਅੰਨੀ ਸ਼ਰਧਾ ਹੈ ਨਾ, ਇਹ ਤੁਹਾਡੇ ਦਿਮਾਗ ਦਾ ਸੰਤੁਲਨ ਖਰਾਬ ਕਰ ਦਿੰਦੀ ਹੈ। ਤੇ ਵੀਜ਼ਾ ਲੱਗ ਗਿਆ ਤਾਂ ਅਖੌਤੀ ਡੇਰੇਦਾਰ ਦੀ ਜੈ ਜੈਕਾਰ, ਨਹੀਂ ਤਾਂ ਉਸ ਬਾਬੇ ਦੀ ਗਲਤੀ ਨਹੀਂ ਕੱਢਣਗੇ, ਸਗੋਂ ਕਹਿਣਗੇ ਕਿ ਸਾਡੀ ਭਗਤੀ 'ਚ ਹੀ ਕੋਈ ਕਮੀ ਰਹਿ ਗਈ ਹੈ ਜੋ ਬਾਬਾ ਜੀ ਨੇ ਕਿਰਪਾ ਨਹੀਂ ਕੀਤੀ। ਕਮੀ ਕਿੱਥੇ ਰਹਿੰਦੀ ਹੈ? ਸਾਡੇ ਸੋਚਣ 'ਚ, ਸਮਝਣ 'ਚ ਤੇ ਕਰਨ 'ਚ। ਇੱਕ ਪਰਮਾਤਮਾ ਦੀ ਭਗਤੀ ਤੇ ਡੇਰੇਦਾਰ ਦੀ ਭਗਤੀ, ਇਹ ਦੋ ਪਹਿਲੂ ਨੇ। ਸਿੱਖ ਫਿਲਾਸਫੀ ਜਾਂ ਸਿੱਖ ਇਤਿਹਾਸ ਨੂੰ ਵਾਚੋ, ਕਿਸੇ ਵੀ ਥਾਂ ਪਹਿਲੇ ਗੁਰੂ ਸਾਹਿਬਾਨ ਤੋਂ ਲੈ ਕੇ ਦਸ ਗੁਰੂ ਸਾਹਿਬਾਨ ਤੱਕ ਕਿਸੇ ਵੀ ਗੁਰੂ ਨੇ ਨਹੀਂ ਕਿਹਾ ਕਿ ਮੈਨੂੰ ਪੂਜੋ। ਉਹਨਾਂ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਬਸ ਆਹ ਤਿੰਨ ਸਿਧਾਂਤ ਨੇ ਤੇ ਇਹ ਕੇਵਲ ਸਿੱਖਾਂ ਲਈ ਹੀ ਨਹੀਂ, ਪੂਰੀ ਲੁਕਾਈ ਲਈ ਹੈ। ਉਸ ਪਰਮਾਤਮਾ ਦਾ ਸ਼ੁਕਰਾਨਾ ਕਰੋ, ਕਿਸੇ ਦੇਹਧਾਰੀ ਅੱਗੇ ਦੁੱਖ ਨਾ ਰੋਵੋ, ਕੋਈ ਬੰਦਾ ਤੁਹਾਡੇ ਦੁੱਖ ਨਹੀਂ ਕੱਟ ਸਕਦਾ। ਸਿੱਖਾਂ ਨੇ ਤਾਂ ਹਰ ਪਿੰਡ 'ਚ ਤਿੰਨ ਤਿੰਨ ਚਾਰ ਚਾਰ ਗੁਰੂ ਘਰ ਬਣਾਏ ਆ। ਪੰਜਾਬ ਦਾ ਵੱਡਾ ਹਿੱਸਾ ਖਾਸ ਕਰ ਈਸਾਈਅਤ ਵੱਲ ਜਾ ਰਿਹਾ। ਇਸ ਪਿੱਛੇ ਕਾਰਨ ਕੀ ਨੇ? ਕਿ ਲੋਕ ਆਪਣਾ ਇਤਿਹਾਸ ਭੁੱਲ ਗਏ ਨੇ। ਅਸੀਂ ਕਿਉਂ ਦਰ ਦਰ ਤੇ ਠੋਕਰਾਂ ਖਾ ਰਹੇ ਹਾਂ? ਅਸੀਂ ਕਿਉਂ ਆਪਣੇ ਸਿਧਾਂਤਾਂ ਤੋਂ ਦੂਰ ਜਾ ਰਹੇ ਹਾਂ? ਸੋ ਮਿਰਚਾਂ ਤਾਂ ਲੱਗਣਗੀਆਂ ਜਦੋਂ ਸਮਾਜ 'ਚ ਕਮੀਆਂ ਸਾਹਮਣੇ ਆਉਂਦੀਆਂ ਤਾਂ ਅੰਧ ਵਿਸ਼ਵਾਸੀ ਚੇਲੇ ਸਭ ਤੋਂ ਪਹਿਲਾਂ ਫੜਫੜਾਉਂਦੇ ਨੇ। ਸੋ ਆਹ ਵੀਡੀਓ ਵੇਖ ਕੇ ਵੀ ਲੱਤਾਂ ਬਾਹਾਂ ਮਾਰਨਗੇ। ਹਾਂ ਸੱਚ, ਜਾਂਦੇ ਜਾਂਦੇ ਇੱਕ ਗੱਲ ਦੱਸਣਾ ਤਾਂ ਭੁੱਲ ਗਈ। ਗਰਮੀ ਦਾ ਮੌਸਮ ਚੱਲਦਾ, ਤੁਸੀਂ ਸੜਕਾਂ ਤੇ ਖੜ ਕੇ ਛਬੀਲ ਤੋਂ ਜਲ ਤਾਂ ਜ਼ਰੂਰ ਛਕਿਆ ਹੋਣਾ। ਉਹ ਛਬੀਲਾਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਲਾਈਆਂ ਜਾਂਦੀਆਂ। ਕਿੰਨੇ ਜ਼ਾਲਮ ਸੀ ਨਾ ਉਹ ਲੋਕ ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਾਂ ਜਿਨ੍ਹਾਂ ਨੇ ਕਰਵਾਇਆ। ਕੌਣ ਸ਼ਾਮਲ ਸਨ ਗੁਰੂ ਸਾਹਿਬ ਜੀ ਦੀ ਸ਼ਹੀਦੀ ਕਰਵਾਉਣ 'ਚ? ਸਭ ਤੋਂ ਵੱਡਾ ਹੱਥ ਸੀ ਇਹਨਾਂ ਸਖੀ ਸਰਵਰੀਆਂ ਦਾ, ਜਿਨ੍ਹਾਂ ਦੇ ਜਾ ਜਾ ਕੇ ਤੁਸੀਂ ਮੱਥੇ ਰਗੜਦੇ ਹੋ। ਪੰਜਵੀਂ ਪਾਤਸ਼ਾਹੀ ਦੀ ਸ਼ਹੀਦੀ ਵਿੱਚ ਇਹਨਾਂ ਸਖੀ ਸਰਵਰੀਆਂ ਦਾ ਸਭ ਤੋਂ ਵੱਡਾ ਰੋਲ ਸੀ ਤੇ ਪੰਜਾਬ ਦੇ ਬੇਜ਼ਮੀਰੇ ਲੋਕ ਇਹਨਾਂ ਕੋਲ ਹੀ ਜਾਂਦੇ ਨੇ ਆਪਣੀ ਮਨੋਕਾਮਨਾ ਲੈ ਕੇ। ਕਿੰਨੇ ਕਿਰਤਘਣ ਹੋ ਗਏ ਹਾਂ ਅਸੀਂ, ਕਿਰਤਘਣ ਹਾਂ ਜਾਂ ਕਾਤਲ? ਕਿਉਂਕਿ ਸ਼ਹੀਦ ਕਰਨ ਵਾਲੇ ਤੇ ਕਰਵਾਉਣ ਵਾਲੇ ਦੋਵੇਂ ਕਾਤਲ ਹੁੰਦੇ ਆ, ਤੇ ਕਾਤਲਾਂ ਨੂੰ ਪੂਜਣ ਵਾਲੇ ਕੌਣ ਹੋਏ? ਇਹ ਸਵਾਲ ਤੁਹਾਡੇ ਲਈ ਤੇ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ, ਨਹੀਂ ਤਾਂ ਆਸਾਨ ਭਾਸ਼ਾ 'ਚ ਮਾਵਾਂ ਭੈਣਾਂ ਦੀਆਂ ਗਾਲਾਂ ਤਾਂ ਹੈਗੀਆਂ ਹੀ ਨੇ, ਜੋ ਤੁਹਾਡੀ ਮਾਨਸਿਕਤਾ ਦਾ ਅਤੇ ਤੁਹਾਡੇ ਬਾਬੇ ਦੀ ਸਿੱਖਿਆ ਦਾ ਪੱਧਰ ਦਿਖਾਉਣਗੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।